ਜਿਹੜੇ ਜਿਹੜੇ ਲੋਕ ਚਾਹੁੰਦੇ ਨੇ ਕਿ ਉਹਨਾਂ ਦਾ ਪਰਿਵਾਰ, ਉਹਨਾਂ ਦਾ ਘਰ ਖੁਸ਼ੀਆਂ ਨਾਲ ਭਰਿਆ ਰਵੇ, ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਰਵੇ, ਤਾਂ ਉਹ ਲੋਕ ਜ਼ਰੂਰ, ਚਾਹੇ ਉਹ ਪਤੀ ਹੋਵੇ, ਚਾਹੇ ਪਤਨੀ ਹੋਣ, ਚਾਹੇ ਬੱਚੇ ਹੋਣ, ਤੇ ਆਪਣੇ ਪਰਸ ਦੇ ਵਿੱਚ ਇੱਕ ਚੀਜ਼ ਲਿਖ ਕੇ ਜ਼ਰੂਰ ਪਾ ਲੈਣ। ਜਿਹੜੇ ਲੋਕ ਪਾ ਲੈਂਦੇ ਨੇ ਤਾਂ ਉਹਨਾਂ ਦੀ ਜ਼ਿੰਦਗੀ 'ਚ ਇੰਨਾ ਮਜ਼ਾ ਆਉਂਦਾ, ਉਹਨਾਂ ਦੀ ਜ਼ਿੰਦਗੀ 'ਚ ਇੰਨੀ ਖੁਸ਼ੀ ਹੁੰਦੀ ਹੈ ਕਿ ਜ਼ਿੰਦਗੀ ਜੀਉਣ ਨੂੰ ਮਜ਼ਾ ਕਰਦਾ। ਉਹ ਕਿਹੜੀ ਚੀਜ਼ ਹੈ ਜਿਹੜੀ ਹਰੇਕ ਪਤੀ ਪਤਨੀ ਜਾਂ ਬੱਚਿਆਂ ਨੂੰ ਪਰਸ 'ਚ ਲਿਖ ਕੇ ਪਾ ਲੈਣੀ ਚਾਹੀਦੀ? ਇਹ ਕੋਈ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਨਹੀਂ। ਤੁਸੀਂ ਵੇਖਿਆ ਹੋਊਗਾ ਕਿ ਜਿਨ੍ਹਾਂ ਪਰਿਵਾਰਾਂ ਦੇ ਵਿੱਚ, ਜਿਨ੍ਹਾਂ ਘਰਾਂ ਦੇ ਵਿੱਚ ਮੋਹ ਦੀਆਂ ਤੰਦਾਂ ਹੁੰਦੀਆਂ ਨੇ, ਇੱਕ ਦੂਜੇ ਦੇ ਪ੍ਰਤੀ ਉਹਨਾਂ ਦੀ ਰਿਸਪੈਕਟ ਹੁੰਦੀ ਹੈ, ਚਾਹੇ ਛੋਟੇ ਬੱਚੇ ਹੋਣ, ਚਾਹੇ ਵੱਡੇ ਹੋਣ, ਚਾਹੇ ਪਤਨੀ ਹੋਵੇ, ਚਾਹੇ ਪਤੀ ਹੋਵੇ, ਉਸ ਘਰ ਵਿੱਚ ਬਹੁਤ ਆਨੰਦ ਹੁੰਦਾ, ਉਸ ਘਰ ਵਿੱਚ ਬੜਾ ਜੀ ਲੱਗਦਾ। ਇੱਕ ਦੂਜੇ ਨਾਲ ਮਿੱਠਾਪਨ ਜਿਹਾ ਹਾਸਾ, ਇੱਕ ਦੂਜੇ ਨਾਲ ਆਪਣਾਪਨ ਜ਼ਾਹਿਰ ਹੁੰਦਾ ਰਹਿੰਦਾ, ਇੱਕ ਦੂਜੇ ਨੂੰ ਇੰਜ ਲੱਗਦਾ ਕਿ ਜਿਵੇਂ ਇਹ ਸਾਡੀ ਜ਼ਿੰਦਗੀ ਦੇ ਬਹੁਤ ਕੀਮਤੀ ਹਿੱਸੇ ਨੇ। ਤੇ ਜਦੋਂ ਅਸੀਂ ਦੂਜਿਆਂ ਨੂੰ ਰਿਸਪੈਕਟ ਦਿੰਦੇ ਆ, ਕਹਿਣ ਤੋਂ ਭਾਵ ਕਿ ਜਦੋਂ ਅਸੀਂ ਆਪਣੇ ਪਰਸ ਦੇ ਵਿੱਚ ਇਹ ਲਿਖ ਕੇ ਪਾ ਲੈਂਦੇ ਆ ਜਾਂ ਅਸੀਂ ਇਹ ਸੋਚ ਪਾ ਲੈਂਦੇ ਆ ਕਿ ਨਹੀਂ, ਮੈਂ ਆਪਣਿਆਂ ਨੂੰ ਇੱਜ਼ਤ ਦੇਣੀ ਹੈ, ਆਪਣਿਆਂ ਨੂੰ ਮਾਣ ਦੇਣਾ, ਵਡਿਆਈ ਦੇਣੀ, ਫਿਰ ਜ਼ਿੰਦਗੀ ਦੇ ਵਿੱਚ ਬਹੁਤ ਜ਼ਿੰਦਗੀ ਜਿਉਣ ਦਾ ਮਜ਼ਾ ਆਉਂਦਾ। ਅੱਜ ਅਸੀਂ ਕੀ ਵੇਖ ਰਹੇ ਹਾਂ ਕਿ ਬਹੁਤ ਸਾਰੇ ਰਿਸ਼ਤਿਆਂ ਦੇ ਵਿੱਚ, ਬਹੁਤ ਸਾਰੇ ਘਰਾਂ ਦੇ ਵਿੱਚ ਮੋਹ ਦੀਆਂ ਤੰਦਾਂ ਘਟ ਰਹੀਆਂ ਨੇ, ਆਪਣਾਪਨ ਘਟ ਰਿਹਾ ਹੈ, ਦੂਜਿਆਂ ਪ੍ਰਤੀ ਪਿਆਰ ਸਤਿਕਾਰ ਘਟ ਰਿਹਾ ਹੈ। ਲੋਕ ਇੰਜ ਦੇ ਹੋ ਰਹੇ ਨੇ ਕਿ ਜੇ ਮੈਨੂੰ ਕੰਮ ਹੈ ਤੇ ਮੈਂ ਘਰਦਿਆਂ ਨਾਲ ਬੋਲ ਪਾਂ, ਜੇ ਨਹੀਂ ਮੈਨੂੰ ਕੰਮ ਤੇ ਮੈਂ ਘਰਦਿਆਂ ਨਾਲ ਨਾ ਬੋਲਾਂ। ਇਹ ਕੋਈ ਜ਼ਿੰਦਗੀ ਦਾ ਮਤਲਬ ਨਹੀਂ। ਜੇ ਮੈਨੂੰ ਲੋੜ ਹੈ ਤੇ ਮੈਂ ਆਪਣੀ ਲੋੜ ਲਈ ਦੂਜੇ ਨਾਲ ਬੋਲ ਪਵਾਂ। ਇੱਥੋਂ ਤੱਕ ਵੀ ਵੇਖਿਆ ਕਿ ਬੱਚਿਆਂ ਦਾ ਵੀ ਕਈ ਵਾਰ ਵਿਹਾਰ ਇਹ ਵੇਖਿਆ, ਜੇ ਬੱਚਿਆਂ ਨੂੰ ਲੋੜ ਹੋਵੇ ਤਾਂ ਉਹ ਮਾਪਿਆਂ ਨਾਲ ਬੋਲਦੇ ਨੇ, ਤਾਂ ਉਹ ਵੀ ਚੁੱਪ ਰਹਿੰਦੇ ਨੇ। ਇਹ ਚੀਜ਼ਾਂ ਜਦੋਂ ਕਿਸੇ ਦੇ ਪਰਿਵਾਰ 'ਚ ਹੋਣਗੀਆਂ ਤਾਂ ਉਹ ਘਰ ਖੁਸ਼ੀਆਂ ਨਹੀਂ ਹੋਣਗੀਆਂ, ਉਹ ਘਰ ਦੁੱਖਾਂ ਨਾਲ ਭਰਿਆ ਹੋਵੇਗਾ। ਉੱਥੇ ਕਮਾਈ ਤਾਂ ਹੁੰਦੀ ਹੋਵੇਗੀ, ਪੈਸਾ ਵੀ ਹੋਏਗਾ, ਲੇਕਿਨ ਉਹਦੇ 'ਚ ਰਹਿਣ ਨੂੰ ਜੀ ਨਹੀਂ ਕਰਦਾ, ਉੱਥੇ ਮਜ਼ਾ ਨਹੀਂ ਆਉਂਦਾ ਜ਼ਿੰਦਗੀ 'ਚ, ਕਮਾਈਆਂ ਕਰਨ ਨੂੰ ਜੀ ਨਹੀਂ ਕਰਦਾ। ਫਿਰ ਜਿਨ੍ਹਾਂ ਘਰਾਂ ਵਿੱਚ ਮੋਹ ਦੀਆਂ ਤੰਦਾਂ ਹੁੰਦੀਆਂ ਨੇ, ਆਪਣਾਪਨ ਹੁੰਦਾ ਹੈ, ਕਿਉਂਕਿ ਪੈਸਾ ਸਭ ਕੁਝ ਨਹੀਂ ਹੈਗਾ। ਪੈਸਾ ਤਾਂ ਇੱਕ ਸਾਡੀਆਂ ਲੋੜਾਂ ਪੂਰੀਆਂ ਕਰਨ ਵਾਲੀ ਚੀਜ਼ ਹੈ, ਇਹਦੋਂ ਵੱਧ ਇਹਦੀ ਕੋਈ ਔਕਾਤ ਨਹੀਂ ਹੈਗੀ। ਬੇਸ਼ੱਕ ਪੈਸੇ ਨਾਲ ਅਸੀਂ ਬਹੁਤ ਚੀਜ਼ਾਂ ਪ੍ਰਾਪਤ ਕਰ ਸਕਦੇ ਹਾਂ, ਪਰ ਅਸੀਂ ਮੋਹ ਦੀਆਂ ਤੰਦਾਂ ਅੰਦਰੋਂ ਹੀ ਪੈਦਾ ਕਰ ਸਕਦੇ ਹਾਂ। ਮੋਹ ਅਸੀਂ ਇੱਕ ਦੂਜੇ ਦੇ ਪ੍ਰਤੀ ਸਤਿਕਾਰ ਜਿਹੜਾ ਉਹ ਅੰਦਰੋਂ ਹੀ ਆਪਣੇ 'ਚ ਪੈਦਾ ਕਰ ਸਕਦੇ ਹਾਂ। ਜਿਹੜੇ ਲੋਕ ਪੈਦਾ ਕਰ ਲੈਂਦੇ ਨੇ, ਉਹ ਫਿਰ ਬਹੁਤ ਵਧੀਆ ਰਹਿੰਦੇ ਨੇ। ਤੁਸੀਂ ਵੇਖਿਆ ਹੋਣਾ, ਕਈ ਲੋਕ ਸਾਈਕਲਾਂ ਤੇ ਵੀ ਜਾਂਦੇ ਹੋਣ, ਤੁਰ ਕੇ ਵੀ ਜਾਂਦੇ ਹੋਣ, ਜਾਂ ਕਿਸੇ ਛੋਟੀ ਗੱਡੀ ਤੇ ਜਾਂਦੇ ਹੋਣ, ਜਾਂ ਕਿਤੇ ਵੀ ਗਏ ਹੋਣ, ਉਹ ਬੜੇ ਖੁਸ਼ ਹੁੰਦੇ ਨੇ ਤੇ ਵੇਖ ਕੇ ਮਨ ਨੂੰ ਬੜਾ ਸਕੂਨ ਮਿਲਦਾ ਕਿ ਇਹਨਾਂ 'ਚ ਕਿੰਨਾ ਮੋਹ, ਕਿੰਨਾ ਪਿਆਰ ਆ, ਕਿੰਨਾ ਸਤਿਕਾਰ ਆ। ਰੱਬ ਸੋਹਣਾ ਸਾਰਿਆਂ ਦੇ ਘਰਾਂ 'ਚ ਐਵੇਂ ਦਾ ਸਤਿਕਾਰ ਦਵੇ। ਹਰੇਕ ਮਨੁੱਖ ਜ਼ਿੰਦਗੀ ਨੂੰ ਇਹ ਮਹਿਸੂਸ ਕਰਨਾ ਚਾਹੁੰਦਾ ਆ। ਤੇ ਜਦੋਂ ਮੋਹ ਭਰੀਆਂ ਤੰਦਾਂ ਹੋਣ ਨਾ ਰਿਸ਼ਤਿਆਂ ਦੇ ਵਿੱਚ, ਫਿਰ ਜ਼ਿੰਦਗੀ ਦਾ ਆਪਣਾ ਹੀ ਇੱਕ ਆਨੰਦ ਹੁੰਦਾ, ਆਪਣਾ ਹੀ ਇੱਕ ਮਜ਼ਾ ਹੁੰਦਾ।
ਬਾਕੀ ਤੁਸੀਂ ਸਭ ਸਿਆਣੇ ਹੋ ਕਿ ਇਸ ਧਰਤੀ ਤੋਂ ਅਸੀਂ ਸਾਰਿਆਂ ਨੇ ਚਲੇ ਜਾਣਾ ਆ। ਜਿਵੇਂ ਅਸੀਂ ਹੌਲੀ ਹੌਲੀ ਧਰਤੀ ਤੇ ਆਏ ਸਾਂ, ਉਵੇਂ ਹੀ ਹੌਲੀ ਹੌਲੀ ਅਸੀਂ ਇਸ ਧਰਤੀ ਨੂੰ ਛੱਡ ਵੀ ਜਾਣਾ ਆ। ਤੇ ਜਦੋਂ ਅਸੀਂ ਛੱਡਣਾ ਆ, ਫਿਰ ਅਸੀਂ ਬਹੁਤ ਦੁਖੀ ਹੋਣਾ। ਜਦੋਂ ਸਾਡੇ ਪਰਿਵਾਰਾਂ ਦੇ ਵਿੱਚੋਂ ਕੋਈ ਸਾਡੇ ਤੋਂ ਦੂਰ ਹੋ ਜਾਂਦਾ, ਫਿਰ ਸਾਨੂੰ ਬਹੁਤ ਦੁੱਖ ਹੁੰਦਾ ਆ। ਅਸੀਂ ਉਹਦੇ ਵਿਛੋੜੇ ਵਿੱਚ ਬੜਾ ਅਸੀਂ ਪਰੇਸ਼ਾਨ ਹੁੰਨੇ ਆ। ਤੇ ਕਿਉਂ ਨਾ ਹੋਵੇ, ਜਦੋਂ ਸਾਡੇ ਕੋਲ ਕੋਈ ਜਿਉਂਦਾ ਆ ਜਾਂ ਸਾਡੇ ਨਾਲ ਆ, ਤਾਂ ਅਸੀਂ ਉਹਦਾ ਸਤਿਕਾਰ ਕਰੀਏ, ਉਹਦੀ ਰਿਸਪੈਕਟ ਕਰੀਏ, ਉਹਨੂੰ ਮਹਿਸੂਸ ਕਰਾਈਏ, ਆਪਣੀ ਫੀਲਿੰਗ ਮਹਿਸੂਸ ਕਰਾਈਏ ਤੇ ਅਗਲੇ ਦੀ ਫੀਲਿੰਗ ਵੀ ਲਈਏ, ਤਾਂ ਕਿ ਜ਼ਿੰਦਗੀ ਜਿਉਣ ਦਾ ਮਜ਼ਾ ਆ ਜਾਵੇ। ਮੈਂ ਸਮਝਦਾ ਮੇਰੇ ਸੱਜਣ, ਮੇਰੇ ਭੈਣ ਭਰਾ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣਗੇ, ਕਿਉਂਕਿ ਇਹ ਸਾਡੀ ਜ਼ਿੰਦਗੀ ਦਾ ਬਹੁਤ ਜ਼ਰੂਰੀ ਹਿੱਸਾ ਆ। ਜਿਸ ਘਰ ਵਿੱਚ ਪਿਆਰ ਆ, ਜਿਸ ਘਰ ਵਿੱਚ ਸਤਿਕਾਰ ਆ, ਉਹ ਘਰ ਜਿਹੜੇ ਨੇ ਸਵਰਗ ਮੰਨੇ ਜਾਂਦੇ ਨੇ। ਤੇ ਜਿੱਥੇ ਹਰ ਵੇਲੇ ਤੂੰ ਤੂੰ ਮੈਂ ਮੈਂ, ਈਰਖਾ ਭਾਵਨਾ ਹੋਵੇ, ਇੱਕ ਦੂਜੇ ਨੂੰ ਨੀਵਾਂ ਉੱਚਾ ਵਿਖਾਉਣ ਦੀ ਹੋਵੇ, ਜਿੱਥੇ ਸਿਰਫ ਕੰਮ ਨਾਲ ਜੁੜੇ ਹੋਈਏ, ਉਹ ਘਰ ਨਹੀਂ ਕਿਹਾ ਜਾਂਦਾ, ਉਹਨੂੰ ਨਰਕ ਕਿਹਾ ਜਾਂਦਾ। ਤੇ ਨਰਕ ਵਿੱਚ ਕੋਈ ਵੀ ਰਹਿਣਾ ਨਹੀਂ ਚਾਹੁੰਦਾ। ਇਸ ਕਰਕੇ ਘਰ ਨੂੰ ਘਰ ਬਣਾ ਕੇ ਰੱਖਣਾ ਚਾਹੀਦਾ ਤੇ ਘਰ ਸਵਰਗ ਹੁੰਦੇ ਨੇ। ਤੇ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਸਮਾਜ ਨੂੰ ਜਾਗਰੂਕ ਕਰਨ ਦੇ ਲਈ ਆਪਣਾ ਆਪਣਾ ਬਣਦਾ ਸਹਿਯੋਗ ਪਾਉਂਦੇ ਰਹੋਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।